ਮਹਾਰਾਜ ਨੇ ਇਹ ਬਾਣੀ ਵਿੱਚ ਬਚਨ ਆਖਿਆ ਵੀ ਉਹ ਹੀ ਇਸ ਘਰ ਚੋਂ ਤ੍ਰਿਪਤ ਹੁੰਦੇ ਆ ਜਿਹੜੇ ਇਹ ਭਾਵਨਾ ਲੈ ਕੇ ਗੁਰੂ ਕੋਲ ਆਉਣ ਵੀ ਮਹਾਰਾਜ ਸੱਚੇ ਪਾਤਸ਼ਾਹ ਤੂੰ ਸਾਡੇ ਭਾਂਡੇ ਵਿੱਚ ਵੀ ਕੁਝ ਪਾ, ਅਸੀਂ ਤੇਰੇ ਕੋਲ ਦਾਤ ਲੈਣ ਵਾਸਤੇ ਆਏ। ਨਹੀਂ ਤੇ ਜਿਨ੍ਹਾਂ ਨੂੰ ਇਹ ਆਖਿਆ ਹੋਵੇ ਵੀ ਤੁਸੀਂ ਜੇ ਨਾ ਬੋਲੋ ਤੇ 4 ਸਾਲ ਤੁਹਾਡੀ ਉਮਰ ਦੇ ਵੱਧ ਸਕਦੇ ਆ, ਉਹਨਾਂ ਦੇ ਬੋਲ ਹੋਣ, ਮੈਂ ਸਾਰੀ ਉਮਰ ਗੁਰੂ ਨਾਨਕ ਦੇ ਘਰ ਦਾ ਜਸ ਖਾ ਕੇ ਆਪਣਾ ਪਰਿਵਾਰ ਪਾਲਿਆ ਤੇ ਮੈਂ 4 ਸਾਲਾਂ ਬਦਲੇ ਉਹਦੇ ਘਰ ਦਾ ਜਸ ਗਾਉਣਾ ਨਹੀਂ ਛੱਡ ਦੇਣਾ। ਉਹ ਐਸੇ ਸਬਰ ਦੇ ਪੁੰਜ ਆ, ਉਹ ਸਿਖਰਾਂ ਤੱਕ ਪਹੁੰਚੇ ਹੋਏ ਆ। ਉਹਨਾਂ ਨੇ ਇਹ ਜੀਵਨ ਜਾਚ ਦਿੱਤੀ ਆ ਕਿ ਅਸੀਂ ਉਸ ਭਰੋਸੇ ਤੇ ਰਹੀਏ ਜਿਹੜਾ ਭਰੋਸਾ ਸਾਨੂੰ ਸਤਿਗੁਰ ਦੀ ਮੁਬਾਰਕ ਬਾਣੀ ਬਖਸ਼ਦੀ ਆ। 1998 ਤੱਕ ਉਹਨਾਂ ਨੇ ਆਪਣਾ ਇਹ ਪੰਧ ਜਿਹੜਾ ਸੀ ਤੈਅ ਕੀਤਾ।